ਅੰਮ੍ਰਿਤਸਰ ਦੇ ਪਿੰਡ ਉਠੀਆ ਨੂੰ ਵਿਖੇ ਗੁਰੂ ਨਾਨਕ ਦੁਖੀਆ ਸਭ ਸੰਸਾਰ ਸੁਸਾਇਟੀ ਵੱਲੋਂ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਪੰਜ ਲੋੜਵੰਦ ਗਰੀਬ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ। ਸਭ ਸੰਗਤ ਨੇ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਭਾਗ ਲਿਆ ਤੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਸਮਾਗਮ ਵਿੱਚ ਲੋੜਵੰਦ ਲੜਕੀਆਂ ਨੂੰ ਉਹਨਾਂ ਦੇ ਘਰੇਲੂ ਬਣਦਾ ਸਮਾਨ ਵੀ ਦਿੱਤਾ ਗਿਆ ਤੇ ਇਸ ਮੌਕੇ ਹੋਏ ਮੁੱਖ ਮਹਿਮਾਨ ਸੰਜੀਵ ਅਰੋੜਾ ਚੇਅਰਮੈਨ ਅਤੇ ਸੋਨੂ ਜੰਡਿਆਲਾ ਐਮਪੀ ਔਜਲਾ ਦੇ ਸਿਆਸੀ ਸਲਾਹਕਾਰ ਹਾਜ਼ਰੀ ਭਰੀ ਅਤੇ ਲੜਕੇ ਲੜਕੀ ਨੂੰ ਆਪਣਾ ਆਸ਼ੀਰਵਾਦ ਦਿੱਤਾ। ਇਸ ਮੌਕੇ ਸੋਨੂ ਜੰਡਿਆਲਾ ਵੱਲੋਂ ਆਈਆਂ ਹੋਈਆਂ ਕੁੜੀਆਂ ਤੇ ਮੁੰਡਿਆਂ ਵਾਲਿਆਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਦਿੱਤੀਆਂ ਗਈਆਂ ਅਤੇ ਜੋੜੀਆਂ ਹਮੇਸ਼ਾ ਹੀ ਆਪਣੇ ਘਰ ਵਿੱਚ ਖੁਸ਼ ਰਹਿਣ ਇਸ ਦਾ ਆਸ਼ੀਰਵਾਦ ਦਿੱਤਾ। ਇਸ ਤੋਂ ਇਲਾਵਾ ਕੀ ਕਿਹਾ, ਤੁਸੀਂ ਵੀ ਸੁਣੋ।
ਨਾਮ ਦਾ
ਮੇਰਾ ਨਾਮ ਸਕੱਤਰ ਸਿੰਘ ਜੀ, ਪਿੰਡ ਅਦਲੀਵਾਲ ਤੋਂ ਜੀ।
ਪਿੰਡ ਅਹ ਤੁਹਾਡੇ ਵੱਲੋਂ ਉਪਰਾਲੇ ਕੀਤੇ ਗਏ, ਉਹ ਕੀ ਕਹਿਣਾ ਚਾਹੋਗੇ?
ਇਹ ਜੀ ਬਾਬਾ ਜੀ ਦੇ ਸੰਯੋਗ ਨਾਲ ਬਹੁਤ ਵਧੀਆ ਉਪਰਾਲਾ ਜੀ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਬੇਟੀਆਂ ਨੂੰ ਤੇ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਆਉਣ ਵਾਲਾ ਸਮਾਂ ਜਿਹੜਾ ਉਹਦਾ ਵਧੀਆ ਬਤੀਤ ਹੋਏ।
ਕਿੰਨੇ ਆਨੰਦ ਕਾਰਜ ਕੀਤੇ ਅੱਜ?
ਇਹ ਪੰਜ ਕੀਤੇ ਜੀ।
ਇਸ ਤੋਂ ਪਹਿਲਾਂ ਵੀ ਕਰਵਾਉਂਦੇ ਸੀ?
ਨਹੀਂ ਜੀ, ਪਹਿਲੀ ਵਾਰ ਸ਼ੁਰੂ ਕੀਤਾ ਜੀ।
ਲੱਗਦਾ ਗਾਂਹ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਬਹੁਤ ਵਧੀਆ ਜੀ ਕੀਤੇ ਜਾਣਗੇ ਜੀ, ਇਹਨਾਂ ਦੇ ਭਾਜੀ ਉਹਨਾਂ ਦੇ ਸੰਯੋਗ ਨਾਲ, ਇਹਨਾਂ ਦੇ ਸੰਯੋਗ ਨਾਲ ਸਾਰਿਆਂ ਦੇ ਜੀ।
ਕਿਹੜਾ ਜਿਹੜਾ ਸਮਾਨ ਦਿੱਤਾ ਗਿਆ ਇਹਨਾਂ ਨੂੰ?
ਘਰੇਲੂ
ਸਮਾਨ ਸਾਰਾ ਹੀ ਜੋ ਜੋ ਲੋੜਵੰਦ ਸਮਾਨ ਹੈ ਜੀ, ਘਰ 'ਚ ਵਰਤਣ ਵਾਲਾ ਸਾਰਾ ਹੀ ਦਿੱਤਾ ਗਿਆ ਜੀ। ਹਾਂਜੀ।
ਕੀ ਸੁਨੇ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਵੀਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਨੌਜਵਾਨ ਵੀਰ ਆਪਣਾ ਮਿਹਨਤ ਕਰਨ ਤੇ ਵਧੀਆ ਵਧੀਆ ਆਪਣਾ ਬਤੀਤ ਕਰਨ ਟਾਈਮ ਤੇ ਨਸ਼ਿਆਂ ਤੋਂ ਰਹਿਤ ਰਹਿਣ ਜੀ। ਹਾਂਜੀ।
ਵੀਰ ਜੀ, ਆਪਣਾ ਨਾਮ ਦਾ?
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ। ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਦਸਵੇਂ ਪਾਤਸ਼ਾਹ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਹੁਤ ਪਵਿੱਤਰ ਅੱਜ ਦਿਹਾੜਾ ਵਾ ਸਾਡੇ ਲਈ। ਔਰ ਇਹ ਨਾਨਕ ਦੁਖੀਆ ਸਭ ਸੰਸਾਰ ਸੰਸਥਾ ਵੱਲੋਂ ਬਹੁਤ ਵੱਡਾ ਸ਼ਲਾਘਾਯੋਗ ਪਿੰਡ ਹੋਠੀਆਂ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ, ਲੋਕ ਸਭਾ ਅੰਮ੍ਰਿਤਸਰ ਹਲਕਾ ਰਾਜਾ ਸਾਂਸੀ, ਔਰ ਇਹ ਬਾਬਾ ਜੀ ਨੇ ਜਿਹੜਾ ਉਪਰਾਲਾ ਕੀਤਾ ਵਾ, ਬੱਚੀਆਂ ਦਾ ਵਿਆਹ ਕਰਵਾ ਕੇ ਅੱਜ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਔਰ ਪੂਰੇ ਹੀ ਜਗਤ ਦੇ ਵਿੱਚ ਇੱਕ ਸੰਦੇਸ਼ ਦਿੱਤਾ ਵਾ ਵੀ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਜਿਹੜਾ ਵਾ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਜਿਹੜੇ ਰਸਤੇ ਤੇ ਸਾਨੂੰ ਗੁਰੂ ਸਾਹਿਬ ਨੇ ਜੋੜਿਆ ਤੋਰਿਆ ਸੀਗਾ। ਤੇ ਅੱਜ ਇਹਨਾਂ ਨੇ ਜਿਹੜੇ ਸਿਰ ਜੋੜ ਕੇ ਪਰਿਵਾਰਾਂ ਨੂੰ ਜਿਹੜਾ ਆਸ਼ੀਰਵਾਦ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦਿੱਤਾ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ। ਤੇ ਇਸੇ ਦਿਨ ਹੀ ਦਸਵੇਂ ਪਾਤਸ਼ਾਹ ਨੇ ਸਾਨੂੰ ਇਹ ਤਾਜ ਦਿੱਤਾ ਸੀਗਾ, ਸਿੰਘ ਤੇ ਕੌਰ ਨਾਮ ਦਿੱਤਾ ਸੀਗਾ। ਤੇ ਕੇਸਗੜ੍ਹ ਸਾਹਿਬ ਅੱਜ ਜਿਹੜਾ ਇਹ ਪਵਿੱਤਰ ਤਿਉਹਾਰ ਜਿਹੜਾ ਬੜੇ ਖੁਸ਼ੀ ਨਾਲ ਮਨਾਇਆ ਜਾ ਰਿਹਾ ਤੇ ਗੁਰੂ ਸਾਹਿਬ ਸਰਬੱਤ ਦਾ ਭਲਾ ਦੀ ਅਰਦਾਸ ਕਰਦੇ ਆ, ਸਾਰਿਆਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਮਹਾਰਾਜ।
ਨਵੀਂ ਵਿਆਹ ਜੋੜੇ ਨੂੰ ਕੀ ਕੀ ਕਹਿਣਾ ਚਾਹੋਗੇ?
ਨਵੇਂ ਵਿਆਹੇ ਜੋੜੇ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੇ ਉਹ ਜਿਹੜੀ ਨਵੀਂ ਜ਼ਿੰਦਗੀ ਆ ਉਹ ਖੁਸ਼ੀਆਂ ਭਰੀ ਜੀਣ, ਤੇ ਇਹੀ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਆ।
ਹੂੰ।
ਤੇ ਜਿਹਦੇ ਇਹ ਬਾਬਾ ਜੀ ਨੇ ਜਿਹੜਾ ਇਹ ਕੰਮ ਕੀਤਾ, ਨਗਰ ਨਿਵਾਸੀਆਂ ਨੇ ਕੀਤਾ, ਤੇ ਪਰਮਾਤਮਾ ਇਹਨਾਂ ਕੋਲ ਇਹੋ ਜਿਹੀ ਸੇਵਾ ਸਦਾ ਹੀ ਲੈਂਦਾ ਰਹੇ।
ਕਿੰਨੇ ਜੋੜਿਆਂ ਦੇ ਵਿਆਹ ਹੋਏ ਜੀ ਅੱਜ?
ਇਹ ਪੰਜ ਜੋੜਿਆਂ ਦੇ ਵਿਆਹ ਹੋਏ ਜੀ ਅੱਜ।
ਲੋੜਵੰਦ ਸਮਾਨ ਵੀ ਦਿੱਤਾ ਗਿਆ?
ਹਾਂ, ਲੋੜਵੰਦਾਂ ਨੂੰ ਸਮਾਨ ਵੀ ਦਿੱਤਾ ਗਿਆ ਔਰ ਬਹੁਤ ਹੀ ਜਿਹੜਾ ਇਹ ਸ਼ਲਾਘਾਯੋਗ ਕੰਮ ਆ। ਇਹ ਹੁਣ ਅਗਲੀ ਵਾਰੀ ਹੋਰ ਵਧਾਵਾਂਗੇ ਤੇ ਜਿੰਨੇ ਜੋਗੇ ਅਸੀਂ ਹੈਗੇ ਆ, ਸਾਡੇ ਐਮਪੀ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਅਸੀਂ ਰਲ ਕੇ ਇਹਨਾਂ ਦੇ ਨਾਲ ਇਹ ਸਹਿਯੋਗ ਕਰਿਆ ਕਰਾਂਗੇ, ਕਿਉਂਕਿ ਅੱਜ ਔਜਲਾ ਸਾਹਿਬ ਨੇ ਵੀ ਆਉਣਾ ਸੀਗਾ ਤੇ ਉਹ ਰੁਝੇਵੇਂ ਕਰਕੇ ਜਿਹੜਾ ਨਹੀਂ ਆ ਸਕੇ। ਮਾਤਾ ਜੀ ਆਏ ਆ, ਸੰਜੀਵ ਭਾਜੀ, ਅਸੀਂ ਆਏ ਆ ਤੇ ਅਸੀਂ ਉਹਨਾਂ ਦੀ ਹਾਜ਼ਰੀ ਲਵਾਤੀ ਆ ਤੇ ਅਗਲੀ ਵਾਰੀ ਜਿਹੜਾ ਵਾ ਉਹ ਅਸੀਂ ਬਾਬਾ ਜੀ ਦੇ ਸਹਿਯੋਗ ਦੇ ਨਾਲ ਜਿੰਨਾ ਕਰ ਸਕਦੇ ਅਸੀਂ ਇਹ ਤੋਂ ਵੱਧ ਕਰਾਂਗੇ।
ਠੀਕ। ਹਾਂਜੀ ਭਾਈ, ਆਪਣਾ ਨਾਮ ਦੱਸੋ।
ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਅੱਜ ਪਵਿੱਤਰ ਦਿਹਾੜਾ, ਜੋ ਖਾਲਸਾ ਦਾ ਸਰਜਣਾ ਦਿਵਸ ਹੈ ਔਰ ਵਿਸਾਖੀ ਦਾ ਸ਼ੁਭ ਦਿਹਾੜਾ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਆਰੰਭ ਹੋਇਆ। ਅੱਜ ਇਸ ਦਿਵਸ ਦੇ ਉੱਤੇ ਸਾਡੇ ਨਾਨਕ ਦੁਖੀਆ ਸਭ ਸੰਸਾਰ ਸੰਸਥਾ ਵੱਲੋਂ ਔਰ ਸਾਰੇ ਨਿਹੰਗ ਸਿੰਘ ਸਾਥੀਆਂ ਵੱਲੋਂ, ਇਹ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਬੱਚੀਆਂ ਦਾ, ਲੋੜਵੰਦ ਬੱਚੀਆਂ ਦਾ ਜਿਹੜਾ ਸ਼ਾਦੀ ਦਾ ਉਪਰਾਲਾ, ਅੱਜ ਪੰਜ ਬੱਚੀਆਂ ਦੀ ਸ਼ਾਦੀ ਕੀਤੀ ਗਈ ਹੈ ਔਰ ਲੋੜਵੰਦ ਇਹਨਾਂ ਨੂੰ ਜਿਹੜਾ ਸਮਾਨ ਹੈ ਉਹ ਵੀ ਦਿੱਤਾ ਗਿਆ ਹੈ। ਤੇ ਮੈਂ ਇਸ ਦਿਵਸ ਦੇ ਉੱਤੇ ਜਿੱਥੇ ਇਹਨਾਂ ਬੱਚੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ, ਉੱਥੇ ਇਹਨਾਂ ਅੱਗੇ ਬੇਨਤੀ ਵੀ ਕਰੂੰਗਾ ਵੀ ਆਪਣਾ ਜੀਵਨ ਜਿਹੜਾ ਉਹ ਰਹਿਤ ਮਰਿਆਦਾ 'ਚ ਰਹਿ ਕੇ ਗੁਰੂ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਆਪਣਾ ਜੀਵਨ ਚਲਾਉਣ ਔਰ ਆਪਣੀ ਜਿਹੜੀ ਗ੍ਰਸਤੀ ਹੈ ਉਹਨੂੰ ਸੁਖੀ ਬਣਾਉਣ ਔਰ ਪਰਿਵਾਰ ਤੇ ਸਮਾਜ ਦੇ ਕਲਿਆਣ ਵਾਸਤੇ ਕੰਮ ਕਰਨ। ਧੰਨਵਾਦ ਜੀ।
ਠੀਕ ਹੈ ਜੀ।